ਹਾਂਜੀ ਬਾਈ ਜੀ ਕਾਤਲ ਹੋਇਆ ਮੇਰੇ ਡੈਡੀ ਦੀ ਮੌਤ ਹੋ ਗਈ ਮੌਕੇ ਤੇ ਹੋ ਗਈ ਸੀਗੀ ਤੇ ਤਕਸੀਮ ਦਾ ਜ਼ਮੀਨ ਦਾ ਰੌਲਾਗਾ ਖਾਲ ਪਹੀ ਨਹੀਂ ਛੱਡਦੇ ਤਕਸੀਮ ਹੋਈ ਆ 17 ਸਾਲਾਂ ਬਾਅਦ ਤੇ ਇੰਤਕਾਲ ਵਗੈਰਾ ਹੋ ਗਿਆ ਠੱਡੇ ਲਾ ਕੇ ਤੇ ਉਸ ਤੋਂ ਬਾਅਦ ਹੁਣ ਖਾਲ ਪਹੀ ਦਾ ਰੌਲਾਗਾ ਮੇਰੀ ਐਸਐਸਪੀ ਸਾਹਿਬ ਦੇ 10 10 ਜੁਲਾਈ ਦੀ ਦਰਖਾਸਤ ਦਿੱਤੀ ਹੋਈ ਸੀ ਸਿੰਗੋ ਚੌਂਕੀ ਜਾਈ ਹੋਈ ਸੀਗੀ ਤੇ ਆਪਣੇ ਉੱਥੇ ਸਿੰਗੋ ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਉਲਟਾ ਮੈਨੂੰ ਸਤਕੇ ਇਹ ਕਹਿ ਰਹੇ ਸੀਗੇ ਵੀ ਤੂੰ ਆਪਦੇ ਬਿਆਨ ਲਿਖਾਇਆ ਜਾ ਸੀ ਵਾਪਸ ਮੋੜਨੀ ਹੈ ਤੇ ਉਸ ਤੋਂ ਬਾਅਦ ਅੱਜ ਸਵੇਰ 7:30 ਵਜੇ ਆ ਕੰਮ ਹੋ ਗਿਆ ਜੀ ਡੈਡੀ ਦੀ ਮੌਤ ਹੋ ਗਈ ਅਸੀਂ ਸਕੂਟਰੀ ਤੇ ਸੀਗੇ ਤੇ ਜਦੋਂ ਸਰਪੰਚ ਦੇ ਘਰੋਂ ਜਾ ਰਹੇ ਸੀ ਸੜਕ ਤੇ ਤੇ ਅਸੀਂ ਸਕੂਟਰੀ ਤੋਂ ਡਿੱਗ ਪਏ ਮੇਰੇ ਵੀ ਸਿਰ ਚ ਡੜਾ ਵੱਜਿਆ ਜੀ ਪੱਥਰ ਸੀਗੇ ਬਾਜਰੀ ਦੇ ਕਿਹਨੇ ਮਾਰੇ ਇੱਕ ਤਾਂ ਅਵਤਾਰ ਸਿੰਘ ਸੀ ਜੀ ਤੇਰਾ ਚਾਚਾ ਲੱਗਦਾ ਨਹੀਂ ਚਾਚ ਘਰਾਂ ਚੋਂ ਚਾਚੇ ਦਾ ਮੁੰਡਾ ਜੀ ਇੱਕ ਜਸਪ੍ਰੀਤ ਸਿੰਘ ਸੀ ਇੱਕ ਮੇਰਾਤਾ ਆਇਆ ਸੀ ਬਲਦੇਵ ਸਿੰਘ ਸਕਾਤ ਆਇਆ ਜੀ ਤੇ ਇੱਕ ਸੀਗੀ ਬਲਦੇਵ ਸਿੰਘ ਦੇ ਘਰੋਂ ਮੇਰੀ ਮਾਸੀ ਜੀ ਗਰਮੀਤ ਕੌਰ ਜੀ ਇਹਨਾਂ ਨੇ ਪੱਥਰ ਮਾਰੇ ਪੱਥਰ ਮਾਰੇ ਜੀ ਜਿਹਦੇ ਨਾਲ ਕੀ ਦੀ ਮੌਤ ਹੋਈ ਮੇਰੇ ਡੈਡੀ ਦੀ ਮੌਤ ਹੋ ਗਈ ਮੇਜਰ ਸਿੰਘ ਦੀ ਮੇਜਰ ਸਿੰਘਾਂ ਤੇ ਹੁਣ ਮੰਗ ਕੀ ਕਰਦੇ ਹਾਂ ਮੈਂ ਮੰਗ ਇਹੀ ਕਰਦਾ ਜੀ ਦੋਸ਼ੀਆਂ ਨੂੰ ਫੜ ਕੇ ਛੇਤੀ ਦੋ ਛੇਤੀ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਉਹਨਾਂ ਚਿਰ ਕੋਈ ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ ਦੋਸ਼ੀ ਪੜੇ ਨਹੀਂ ਜਾਂਦੇ ਅਸੀਂ ਉਨਾਂ ਚਿਰ ਕੋਈ ਸੰਸਕਾਰ ਨਹੀਂ ਕਰਾਂਗੇ ਤੇ ਇਹ ਮਤਲਬ ਕਿੰਨੀ ਜ਼ਮੀਨਦਾਰੀ ਵਾਲ ਸੀਗਾ ਇਹ 3595 ਕਨਾਲਾ ਮੇਰੇ ਤਿੰਨ ਦਾ ਦੇਹ ਰਿਆਂ ਦੀ ਜ਼ਮੀਨ ਸੀਗੀ ਜੀ ਉਹਦੀ ਤਕਸੀਮ ਹੋਈ ਹੈ ਜੀ ਉਹਦੇ ਤੋਂ ਸਾਨੂੰ ਸਾਰਿਆਂ ਨੂੰ ਖਾਲ ਪਹਾਂ ਲੱਗੀਆਂ ਜੀ ਤੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ 10 ਜੁਲਾਈ ਦੀ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਸੀ ਜੀ ਜੇ ਕਾਰਵਾਈ ਕਰਦੀ ਤਾਂ ਇਹ ਬਚਾਅ ਹੋ ਸਕਦਾ ਬਚਾਅ ਹੋ ਸਕਦਾ ਸੀ ਜੀ ਮੈਨੂੰ ਚੌਂਕੀ ਚ ਸੱਦ ਲਿਆ ਸੀਗਾ ਪੰਚਾਇਤ ਵੀ ਨਾਲ ਸੀ ਵੀਰੇ ਇੱਕ ਵਾਰੀ ਸੱਦਕੇ ਚੌਕੀ ਚ ਜੀ ਆਪਣੇ ਗਮਦੂਰ ਸਿੰਘ ਐਸਆਈ ਹੈ ਜੀ ਉਹਨਾਂ ਨੇ ਸੱਦਕੇ ਸਾਨੂੰ ਆਪ ਕਹਿੰਦੇ ਅਸੀਂ ਦੋਸ਼ੀ ਪਾੜ ਰੱਖਿਆ ਅਸੀਂ ਮੈਡੀਕਲ ਕਰਾ ਕੇ ਜੇਲ੍ਹ ਛਡਣੇ ਆਪ ਉੱਠ ਕੇ ਬਾਗੀ ਜੀ ਤੇ ਮੈਥੋਂ ਕੁਝ ਰਿਸ਼ਤਤ ਵੀ ਲੈਤੀ ਹੋਈ ਹੈ ਜੀ ਸਿੰਘੋ ਚੌਕੀ ਐਸਆਈ ਨੇ ਜੀ ਤੇ ਪਰ ਕੋਈ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਮੇਰੇ ਤੇ ਰਜਾਨਾ ਡੇਤੀ ਮੇਰੇ ਕੋਲੇ ਫੋਨ ਕਰਨਾ ਪਈਆਂ ਜੀ ਡੇਲੀ ਫੋਨ ਕਰਦਾ ਸੀਗਾ ਕਿ ਤੂੰ ਬਿਆਨ ਲਿਖਾਇਆ ਜਾ ਇੱਕ ਦਿਨ ਮੈਂ ਤੇ ਇੱਕ ਸਾਡੇ ਪਿੰਡੋਂ ਮੈਂਬਰ ਪਾ ਕੇ ਸੀਗੇ ਜੀ ਸਾਨੂੰ ਕਹਿੰਦਾ ਤੁਸੀਂ ਬਿਆਨ ਲਿਖਾਇਆ ਜੋ ਉਹਨਾਂ ਨੂੰ ਮੈਂ ਸੱਦ ਲੈਣਾ ਐ ਕਰ ਲੈਣਾ ਅਸੀਂ ਵਾਪਸ ਮੋੜਨੀ ਇੰਨੇ ਦਿਨ ਰੱਖ ਨਹੀਂ ਸਕਦੇ ਫਿਰ ਮੈਨੂੰ ਪਰਸੋਂ ਤੇ ਕੱਲ ਵੀ ਪਰਸੋਂ ਫੋਨ ਆਇਆ ਸ਼ਾਮ ਨੂੰ ਕਹਿੰਦਾ ਮੈਂ ਘਰੇ ਆ ਕੇ ਬਿਆਨ ਲਿਖ ਕੇ ਲੈ ਜਾਣਾ ਤੇਰਾ ਮਤਲਬ ਭਰਾ ਨੇ ਭਰਾ ਹੀ ਮਾਰਿਆ ਦਾ ਹਾਂਜੀ ਭਰਾ ਨੇ ਭਰਾ ਮਾਰਿਆ ਜਮੀਨ ਪਿੱਛੇ ਜਮੀਨ ਪਿੱਛੇ ਜੀ ਅੱਛਾ ਫਿਰ ਮੰਗ ਕੀ ਕਰਦੇ ਹੋ ਜੀ ਮੰਗ ਕਰਦੇ ਆਂ ਜੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਸਾਰ ਅਸੀਂ ਕੋਈ ਸੰਸਕਾਰ ਨਹੀਂ ਕਰਾਂਗੇ ਹਾਂਜੀ ਸਰ ਜੋ 10 ਨੰਬਰ ਦੇ ਚੁਕੰ캇 ਨੰਬਰ ਜਿਹੜੀ ਲੱਤੀ ਮਸਲਾ ਹੋਇਆ ਜੀ ਅਜੇ ਸਵੇਰੇ ਪਿੰਡ ਸਰ ਸਾਡੇ 7:30 ਵਜੇ ਘਟਨਾ ਵਾਪਰੀ ਹੈ ਕੋਈ ਜ਼ਮੀਨ ਦਾ ਹੈ ਨਾ ਤਕਸੀਮ ਦਾ ਰੌਲਾ ਸੀਗਾ ਦੋਦੇ ਰੰਦਾ ਸਕੇ ਹੀ ਭਰਾ ਜੇ ਦੋਨੇ ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦਰਾਨੇ ਰਾਹ ਰੇ ਚਾਉਂਦੇ ਕੋਈ ਇਹਨਾਂ ਦੇ ਵਿੱਚ ਆਪਸ ਵਿੱਚ ਟਕਰਾਅ ਹੋਈ ਹੈ ਕਿਨਾਂ ਸਕੂਟਰੀ ਦੇ ਵਿੱਚ ਐਕਸੀਡੈਂਟ ਹੋਇਆ ਥੱਲੇ ਡਿੱਗ ਪਏ ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ ਥੱਲੇ ਡਿੱਗ ਪਈ ਸਕੂਟਰੀ ਪੂਰੇ ਵਿੱਚ ਇੱਕ ਬੰਦੇ ਦੇ ਇੰਜਰਡ ਹੈ ਇੱਕ ਬੰਦਾ ਇੱਕ ਬੰਦੇ ਦੇ ਡਿੱਗਣ ਸਾਰ ਉਹਦੀ ਮੌਤ ਹੋ ਗਈ ਸੀ ਇਹਦੇ ਸਬੰਧ ਵਿੱਚ ਅਗੇਰੀ ਕਾਰਵਾਈ ਕੀਤੀ ਜਾ ਰਹੀ ਹੈ ਕਤਲ ਹੋਇਆ ਜਾਂ ਕਿਵੇਂ ਕੀ ਮਾਤਬ ਇਹ ਹਜੇ ਤਫਤੀਸ਼ ਦਾ ਵਿਸ਼ਾ ਜੀ ਜਿਹੜਾ ਕਤਲ ਹੋਇਆ ਕਰ ਰਹੇ ਹੈ ਤੇ ਸਬੰਧਤ ਕਾਰਵਾਈ ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ ਇੱਕ ਪਾਰਟੀ ਦੇ ਬਿਆਨ ਮਜਰੂਰ ਦੇ ਲੈ ਰਹੇ ਆਂਗੇ। ਦੇਰੀ ਕਰਪੀ ਦਾ ਅਮਲ ਚ ਲਿਆਂਦੇ ਜਾਵਗੀ। ਸਰ ਦੋਸ਼ੀਆਂ ਨੇ ਐ ਲੋਕ ਦੋਸ਼ ਨਾ ਸਿੰਘ ਉਹ ਤੋਂ ਕਿਹਾ ਕਿ ਸਾਡੀ ਕਾਰਵਾਈ ਨਹੀਂ ਕਰੀ ਜੇ ਹੁੰਦਾ ਇਹ ਕਤਲ ਨਾ ਹੁੰਦਾ। ਨਹੀਂ ਉਹਨਾਂ ਕੋਲ ਇੱਕ ਦਰਖਾਸਤ ਪਹਿਲਾਂ ਪੈਂਡਿੰਗ ਜਰੂਰ ਸੀ। ਇਹਦੀ ਕਾਰਵਾਈ ਆਪਣਾ ਅਮਲ ਚ ਲਿਆਂਦੇ ਜਾ ਰਹੀ ਸੀਗੀ। ਇਹਦੀ ਆਪਣਾ ਪੜਤਾਲ ਕੀਤੀ ਜਾ ਰਹੀ ਸੀ ਦਰਖਾਸਤ ਦੀ। ਇਹਨਾਂ ਵਿੱਚ ਵੀ ਨਹੀਂ ਇਹ ਗੱਲ ਹੋ ਗਈ। ਕਾਰਵਾਈ ਕਰ ਰਹੇ ਸਰ ਕਾਰਵਾਈ ਕਰ ਰਹੇ ਆਂਸੀ।